ਾਰੇ ਹੋਏ ਜੂਏ ਦੇ ਪੈਸਿਆਂ ਨੂੰ ਲੁਕਾਉਣ ਦੇ ਲਈ ਸਾਬਕਾ ਫੌਜੀ ਨੇ 15 ਲੱਖ ਰੁਪਏ ਦੀ ਲੁੱਟਖੋਰੀ ਵਾਰਦਾਤ ਦਾ ਰਚਿਆ ਡਰਾਮਾ ਜਿਸ ਦੇ ਵਿੱਚ ਸਾਬਕਾ ਫੌਜੀ ਪਹਿਲਾਂ ਬਠਿੰਡਾ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਪੁਲਿਸ ਨੂੰ ਸੂਚਨਾ ਦਿੰਦਾ ਰਿਹਾ ਕਿ ਉਸ ਦੇ ਨਾਲ ਬੈਂਕ ਵਿੱਚੋਂ ਕਢਵਾਏ 15 ਲੱਖ ਰੁਪਏ ਦੀ ਪਿਸਤੌਲ ਦੀ ਨੋਕ ਤੇ ਲੁੱਟਖੋਰੀ ਹੋਈ ਹੈ ਅਤੇ ਉਸ ਨੂੰ ਜ਼ਹਿਰੀਲੀ ਚੀਜ਼ ਵੀ ਪਲਾਈ ਗਈ ਹੈ ਜਿਸ ਸਾਬਕਾ ਫੌਜੀ ਦੀ ਸੁਨਾਖਤ ਅਵਤਾਰ ਸਿੰਘ ਵਾਸੀ ਪਿੰਡ ਕੋਟਲੀ ਖੁਰਦ ਵਜੋਂ ਹੋਈ ਹੈ ਜੋ ਕਿ 23 ਅਪ੍ਰੈਲ ਨੂੰ ਰਿਟਾਇਰ ਹੋ ਕੇ ਆਪਣੇ ਪਿੰਡ ਵਾਪਸ ਪਹੁੰਚਿਆ ਸੀ

ਸਾਂਦਰਿੰਦਰ ਸਿੰਘ ਜੀ ਦੇ ਨੂੰ ਜਿਹੜੀ ਚਲਾਈ ਮਹਮਾ ਮਾੜੇ ਅੰਸ਼ਾਂ ਦੇ ਖਿਲਾਫ ਉਹਦੇ ਸੰਬੰਧ ਵਿੱਚ ਜਿਹੜੀ ਪੁਲਿਸ ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ ਕੱਲ ਮਿਤੀ 20 6 2025 ਨੂੰ ਐਸ ਐਚ ਓ ਮਰਦੂ ਜ ਸੁਿੰਦਰ ਐਸ ਐਚ ਓ ਕੋਰਵਤਾ ਇਹਨਾਂ ਨੂੰ ਇੱਕ ਇਤਰਾ ਮਿਲੀ ਕਿ ਅਰਪਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕੋਟਲੀ ਖਰਦ थाना ਮੌਰ ਜਿਲ੍ਹਾ ਬਠਿੰਡਾ ਉਹ ਬੰਡੇ ਤੋਂ IDFC ਬੈਂਕ ਦੇ ਵਿੱਚੋਂ ਆਪਣੇ ਖਾਤੇ ਵਿੱਚੋਂ 15 ਲੱਖ ਰੁਪਇਆ ਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਕੋਟਲੀ ਖੁੰਤ ਜਾ ਰਿਹਾ ਸੀ ਰਸਤੇ ਵਿੱਚ ਕੋਟ ਸ਼ਮੀਰ ਤੋਂ ਉਹਨੂੰ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ ਕੋਈ 35 1 32 ਸਾਲ ਦੀ ਲੜਕੀ ਸੀ ਉਹਨਾਂ ਨੇ ਲਿਫਟ ਲਈ ਹੈ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ 15 ਲੱਖ ਰੁਪਏ ਦੀ ਰਕਮ ਸੀ ਗੈਰੀ ਭੱਗੀ ਗੈਰੀ ਬਾਰਾ ਸਿੰਘ ਪਿੰਡ ਦੇ ਨੇੜੇ ਜਾ ਕੇ ਉਹਦੇ ਪਿੱਛੇ ਉਹਨੂੰ ਕੁਸਟਮ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ 15 ਲੱਖ ਰੁਪਇਆ ਤੇ ਉਹਦਾ ਮੋਬਾਈਲ ਰਖੋ ਕੇ ਲੈ ਗਏ ਉਹਦੇ ਸੰਬੰਧ ਅਸੀਂ ਥਾਣਾ ਕੋਟਫੱਤਾ ਵਿੱਚ ਮੁਕੱਦਮਾ ਨੋਟਖੋ ਕਰਨ ਦੇ ਸੰਬੰਧ ਵਿੱਚ ਅਸੀਂ ਕੱਲ ਮਿਤੀ 26 2025 ਨੂੰ ਦਰਜ ਕੀਤਾ ਸੀ ਅਨੌਨ ਪੰਛਾ ਤੇ ਇੱਕ ਲੜਕੀ ਤੇ ਲੜਕੇ ਦੇ ਖਿਲਾਫ ਉਹਦੇ ਸੰਬੰਧ ਵਿੱਚ ਤਫ਼ਤੀਸ਼ ਮਂਗਾਈ ਨਾਲ ਕੀਤੀ ਗਈ ਤਾਂ ਪਾਇਆ ਗਿਆ ਆਈਡੀਐਫਸੀ ਬੈਂਕ ਤੋਂ ਲਿਆ ਗਿਆ ਰਿਕਾਰਡ ਇਹ ਜੋ ਉਤਾਰ ਸਿੰਘ ਫੌਜੀ ਹੈ ਇਹ ਮਿਤੀ 30 4 2025 ਨੂੰ ਹੌਲਦਾਰ ਪਹੁੰਚੋ ਪੈਨਸ਼ਨ ਆਇਆ ਤੇ ਤਫ਼ਤੀਸ਼ ਤਰ੍ਹਾਂ ਨਹੀਂ ਪਾਇਆ ਗਿਆ ਕਿ ਨਾ ਹੀ ਤਾਂ ਬਖੰਡੇ ਹੋਣਾ ਪਾਇਆ ਗਿਆ ਨਾ ਹੀ ਇਹਦੇ ਖਾਤੇ ਵਿੱਚ ਆਈਡੀਐਫਸੀ ਬੈਂਕ ਦਾ ਜਿਹੜਾ ਖਾਤਾ ਹੈਗਾ ਉਹਦੇ ਸਿਰਫ 3 ਰੁਪਏ 10 ਪੈਸੇ ਇਹਦੇ ਖਾਤੇ ਛੋਣੇ ਪਾਏ ਗਏ ਤੇ ਇਹ ਇਥੋਂ ਦੀ بجائے ਮੌੜ ਮੰਡੀ ਐਸਵੀਆਈ ਬੈਂਕ ਵਿੱਚ ਉੱਥੇ ਨੇ ਆਪਦਾ ਸਮਾਂ ਬਿਤਾ ਰਿਆ ਉੱਥੇ ਰਿਹਾ ਏ ਉੱਥੇ ਨੇ ਆਪਦੀ ਪੈਨਸ਼ਨ ਦੀ ਕੰਪਲੇਂਟ ਜਿਹੜੀ ਸੀ ਉੱਥੇ ਦਰਖਾਸਤ ਦਿੱਤੀ ਹੈ ਜਿਹੜੀ ਕੱਲ ਬੈਂਕ ਵੱਲੋਂ ਰਸੀਪਟ ਕੀਤੀ ਗਈ ਹੈ ਐਸਵੀਆਈ ਬੈਂਕ ਮੌੜ ਮੰਡੀ ਵੱਲੋਂ ਇਹਦੀ ਕਹਾਣੀ ਜ ਕਹਾਣੀ ਜਿਹੜੀ ਬਣਾਈ ਹੋਈ ਹੈ ਉਹ ਝੂਠੀ ਨਿਕਲੀ ਕਾਰਨ ਇਹ ਸੀ ਕਿ ਇਹ ਇਹ ਤੋਂ ਅਸੀਂ ਦੁਹਾਈ ਨਾਲ ਪੜਤਾਲ ਕੀਤੀ ਹੈ ਤੇ ਵਿਸ਼ੇਸ਼ ਕੀਤੀ ਹੈ ਤਾਂ ਇਹ ਸਿਵਲ ਹਸਪਤਲ ਵੀ ਦਾਖਲ ਹੋਇਆ ਸੀਗਾ ਕੱਲ ਹੀ ਕਿ ਆ ਮੈਨੂੰ ਕਿਸੇ ਨੇ ਜਾਰੀ ਦਾ ਪਾਬ ਦਿੱਤਾ ਹੈਗਾ ਜਦੋਂ ਕਿ ਇਸ ਤਰ੍ਹਾਂ ਦੀ ਕਹਾਣੀ ਬਿਲਕੁਲ ਨਹੀਂ ਪਾਈ ਗਈ ਇਨੇ ਦੁਬਈ ਨਾਲ ਪਰਤਾਲ ਦੌਰਾਨ ਮੰਨਿਆ ਕਿ ਮੈਂ ਕਰੀਬ ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਰੱਖ ਮੈਂ ਜਿਹੜੀ ਹੈਗੀ ਆ 2021 ਤੋਂ ਲੈ ਕੇ ਕਿਸਨੋ ਖੇਡ ਰਿਹਾ ਆ ਆਨਲਾਈਨ ਗੇਮ ਦੂਆ ਖੇਡ ਰਿਹਾ ਹੈ ਕਿ ਮੈਂ ਉਹ ਜਿਹੜੀ ਕਿਸਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ ਆਪਣੀ ਕੁਝ ਪੈਨਸ਼ਨ ਦੇ ਗਰੰਟੀ ਦੇ ਪੈਸੇ ਵੀ ਹਾਰ ਗਿਆ ਮੈਂ ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀ ਇੱਕ ਤਾਂ ਮਾਪੇ ਤੋਂ ਪੈਸੇ ਲੈ ਲਵੇ ਦੂਸਰਾ ਜਿਹੜਾ ਹੈਗਾ ਵੀ ਮੈਂ ਕੋਈ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਭਰਨੀ ਸੀ ਤੇ ਜਿਹੜੇ ਪੈਸੇ ਮੈਂ ਹਾਰੇ ਆ ਉਹ ਆਪਦੇ ਪਰਿਵਾਰ ਤੋਂ ਮੈਂ ਹਾਜਮ ਕਰ ਲਾ ਤਾਂ ਕਿ ਪਰਿਵਾਰ ਵਾਲੇ ਮੇਰੇ ਮੈਨੂੰ ਝਿੜਕਣਾਂ ਜਾਂ ਮੇਰੇ ਤੇ ਇਹਨਾਂ ਦਬਾਅ ਨਾ ਬਣਾਉਣ ਕਿ ਤੂੰ ਪੈਸੇ ਕਿੱਥੇ ਉਹ ਕਹਾਣੀ ਨੂੰ ਪੈਸਿਆਂ ਦੀ ਆਪਣੀ ਦਬਾਉਣ ਦੀ ਖਾਤਰ ਇਹ ਝੂਠੀ ਕਹਾਣੀ ਬੱਚੀ ਆਪ ਤੇ ਮੀਚ ਕੀ ਨਹੀਂ ਕਰਦੇ ਨਹੀਂ ਕੁਛ ਨਹੀਂ ਕੁਛ ਵੀ ਨਹੀਂ ਮਿਲਿਆ ਇਸ ਬੰਦੇ ਨੇ ਕੋਈ ਨਹੀਂ ਹੋਈ ਇਹ ਬੰਦਾ ਬਠਿੰਡੇ ਉਹਨਾ ਪਾਇ ਹੀ ਨਹੀਂ ਗਿਆ ਜਿੱਥੇ ਇਹਨੇ ਰੂਟ ਸਾਨੂੰ ਦੱਸਿਆ ਵੀ ਮੈਂ ਬਠਿੰਡੇ ਤੋਂ ਜਾ ਰਿਹਾ ਸੀ ਤੇ ਕੋਰਸ਼ਵੀਰ ਇੱਕ ਕੋਰਸ਼ਵੀਰ ਆਉਣੇ ਨਹੀਂ ਪਾਇਆ ਗਿਆ ਤੇ ਨਾ ਹੀ ਬਠਿੰਡੇ ਰਹਾ ਇਹ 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 ਨਾ ਸਹੀ ਬੰਦਾ ਨਹੀਂ ਸੀ ਇਹ ਇਕੱਲਾ ਹੀ ਸੀ ਨਾਲ ਇਹ ਕੋਈ ਕੋਈ ਨਹੀਂ ਸੀ ਅਸੀਂ ਟੈਕਨੀਕਲ ਤੌਰ ਤੇ ਬੈਂਕ ਤੋਂ ਵੀ ਰਿਪੋਰਟ ਲੈ ਲਿਆ ਮੌੜ ਮੰਡੀ ਬੈਂਕ ਤੋਂ ਵੀ ਰਿਕਾਰਡ ਲੈ ਲਿਆ ਉੱਥੇ ਮੌੜ ਮੰਡੀ ਜਾਣਾ ਪਾਇਆ ਗਿਆ ਸਾਡੇ ਕੋਲ ਟੈਕਨੀਕਲ ਬੇਸਿਸ ਤੇ ਇਹ ਸੀਡੀਆਰ ਤੇ ਸੀਸੀਟੀਵੀ ਵੀ ਹੁਣ ਲੱਗ ਗਿਆ ਇਹਦੇ ਖਿਲਾਫ ਉਹਨੂੰ ਵੱਖਰੀ ਕਾਰਵਾਈ ਝੂਠਾ ਮਕਦਮਾ ਦਰਜ ਕਰਾਉਣ ਸੰਬੰਧੀ 217 ਆ ਬੀਐਨਐਸ ਦੇ ਤਹਿਤ ਇਹਦੇ ਖਿਲਾਫ ਕਾਰਵਾਈ ਅਲੱਗ ਚੱਲ ਰਹੀ ਹੈ ਚੱਲ ਰਹੀ ਹੈ ਹਾਂਜੀ ਤਾਂ ਬਸ ਉਹੀ ਕਸੀਨੋ ਦੇ ਪੈਸੇ ਆਜੂ ਕਰਨ ਦੇ ਖਾਤਰ ਜੂਆ ਇੱਕ ਵੀ ਨਾਲ ਹੁੰਦੀ ਸੀ ਲੈਣ ਕਰਦੇ ਹਾਂ ਉਹ ਤਫਤੀਸ਼ ਦੇ ਦੌਰਾਨ ਜਿਹੜਾ ਵੀ ਐਕਟ ਲੱਗੂ ਆ ਜੋ ਵੀ ਸੈਕਸ਼ਨ ਲੱਗਣਗੇ ਆ ਉਹ ਨਾਲ 217 ਪੀ ਐਨ ਐਸ ਦੇ ਨਾਮ ਲਾ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤਾਂ ਕਿ ਇਹ ਇੱਕ ਲੋਕਾਂ ਲਈ ਮੈਸੇਜ ਹੋਏਗਾ ਤਾਂ ਕਿ ਜਿਹੜੇ ਵੀ ਬੰਦੇ ਝੂਠੀ ਗਲਤ ਇਨਫਰਮੇਸ਼ਨ ਦੇ ਕੇ ਪੁਲਿਸ ਨੂੰ ਪੁਲਿਸ ਦਾ ਸਮਾਂ ਖਰਾਬ ਕਰਦੇ ਆ ਔਰ ਲੋਕਾਂ ਨੂੰ ਕੱਲ ਸਾਡੀ ਸਾਰੇ ਡਿਸਟ੍ਰਿਕਟ ਦੀ ਪੁਲਿਸ ਜਿਹੜੀ ਹੈਗੀ ਆ ਇਸ ਕੰਮ ਲਈ ਸਾਰੇ ਆਫੀਸਰਾਂ ਦਾ ਸਭ ਸਾਰੇ ਇਸ ਕੰਮ ਲਈ ਲੱਗੇ ਰਹੇ ਬਟ ਜੋ ਦੀ ਕਹਾਣੀ ਨਿਕਲੀ ਉਹ ਬਿਲਕੁਲ ਝੂਠੀ ਨਿਕਲੀ ਤੇ ਮੈਂ ਹੋਰ ਲੋਕਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਵੀ ਬੰਦਾ ਝੂਠੀ ਦਲਾ ਦੇਗਾ ਜਿਹੜਾ ਵੀ ਬੰਦਾ ਪੁਲਿਸ ਨੂੰ ਗੁੰਮਰਾਹ ਕਰੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹਟਾਈ ਜਾਵੇਗੀ ਹੈ ਨਾ ਇਹ ਸਾਫਾ ਫੋਜੀ ਹੈ ਸਾਫਾ ਫੋਜੀ ਹੈ ਉਹਨੇ 34 ਨੂੰ ਇਹ ਪੈਨਸ਼ਨ ਆਇਆ ਨਹੀਂ ਪਹਿਲਾਂ ਕੋਈ ਪਰਚਾ ਨਹੀਂ ਐਡੇ ਕਿਹੜਾ ਕਿਸੇ ਡਿਊਟੀ ਤੇ ਲੱਗਦਾ ਪਿੰਡ ਹੈ ਕੋਟਲੀ ਖੰਦ ਪਿੰਡ ਆ ਇਹ ਉਹ ਤੇ ਬੰਗਲੌਰ ਵਗੈਰਾ ਉਧਰ ਆਊਟ ਆਫ ਸਟੇਟ ਪਹਿਲਾਂ ਲੈਫਨੀ ਕਰਦਾ ਸੀ ਜੀ ਸਾਰੀ ਕਹਾਣੀ ਮੈਰਿਡ ਪਰਿਵਾਰ ਨੂੰ ਮੈਰਿਡ ਹੈ ਪਰਿਵਾਰ ਨੂੰ ਨਹੀਂ ਪਤਾ ਸੀ ਪਰ ਪਰਿਵਾਰ ਵਾਲੇ ਵੀ ਇਸ ਤੇ ਜਿਹੜਾ ਹੈਗਾ ਇਹ ਇਹਦੇ ਤੇ ਵਿਸ਼ਵਾਸ ਨਹੀਂ ਕਰ ਰਹੇ ਕਿਉਂਕਿ ਇਹਦਾ ਬੰਦੇ ਦਾ ਪਹਿਲਾਂ ਤੋਂ ਹੀ ਜਿਹੜਾ ਰਿਪਿਟੇਸ਼ਨ ਜਿਹੜਾ ਉਹ ਚੰਗਾ ਨਹੀਂ ਹੈ ਮੈਰਿਡ ਹੈ ਇਹਦੇ ਇੱਕ ਬੱਚਾ ਹੈਗਾ ਮੁੰਡਾ 18 ਸਾਲ ਦਾ ਖੁੰਡਾ ਹੈਗਾ ਬਿਲਕੁਲ ਟੋਟੀ ਡਰਾਮਾ ਕੀਤਾ ਇਸ ਬੰਦੇ ਨੇ ਟੋਟੀ ਡਰਾਮਾ ਦਾਖਲ ਹੋ ਗਿਆ ਵੈਸੀ ਦਾਖਲ ਹੋ ਗਿਆ ਕੋਈ ਇਹਨੂੰ ਕੁਝ ਨਹੀਂ ਹੈਗਾ कितने युवा खेल दो हजार इक्कीस दो हजार हाँ कसीनो खेल रहे है दो हजार इक्कीस प्रॉपर्टी बेचने और खरीदने के लिए संपर्क करें फेयर डील प्रॉपर्टीज